ਔਜਲਾ ਫਾਟਕ ਦੇ ਪਾਰ ਇੰਡਸਟਰੀ ਏਰੀਆ ਦੇ ਮੁਹੱਲਾ ਵਾਸੀ ਕਈ ਸਾਲਾਂ ਤੋਂ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੇ ਸਨ, ਜਿਨ੍ਹਾਂ ਦੀ ਮੁਸ਼ਕਲਾਂ ਨੂੰ ਹੱਲ ਕਰਦਿਆਂ ਕਾਂਗਰਸੀ ਵਿਧਾਇਕ Rana Gurjit Singh ਨੇ ਅੱਜ ਔਜਲਾ ਫਾਟਕ ਵਿਖੇ ਪੰਜ ਵਾਰਡਾਂ ਰਜਿੰਦਰ ਨਗਰ, ਬ੍ਰੈਡ ਫੈਕਟਰੀ, ਜੱਗੂ ਸ਼ਾਹ ਡੇਰਾ, ਐਸਐਸਕੇ ਫੈਕਟਰੀ ਆਦਿ ਖੇਤਰ ਦੇ ਸੀਵਰੇਜ ਦਾ ਕਨੈਕਸ਼ਨ ਮੇਨ ਸੀਵਰੇਜ ਨਾਲ ਕੀਤੇ ਜਾਣ ਦੇ ਕਾਰਜ ਦਾ ਉਦਘਾਟਨ ਕੀਤਾ। ਉਨ੍ਹਾਂ ਕਿਹਾ ਕਿ ਰੇਲਵੇ ਲਾਈਨ ਦੇ ਪਾਰ ਸੀਵਰੇਜ ਦੀ ਮੇਨ ਲਾਈਨ, ਜਿਸ ਨਾਲ ਇਹ ਸੀਵਰੇਜ ਜੋੜਨ ਉਪਰੰਤ ਸੀਵਰੇਜ ਬੰਦ ਹੋਣ ਦੀ ਸਮੱਸਿਆ ਦਾ ਹੱਲ ਹੋਵੇਗਾ। ਇਸ ਤੋਂ ਇਲਾਵਾ ਉਨ੍ਹਾਂ ਨੇ ਆਪ ਸਰਕਾਰ ਤੇ ਨਿਗਮ ਦੀ ਮੇਅਰ ਤੇ ਸ਼ਹਿਰ ਦੇ ਵਿਕਾਸ ਵਿੱਚ ਰੁਕਾਵਟਾਂ ਪਾਉਣ ਦਾ ਵੀ ਦੋਸ਼ ਲਾਇਆ।
ਇਹ ਸਾਡੇ ਜਿਹੜੇ ਵਾਰਡ ਨੇ, 21 ਨੰਬਰ, 19 ਨੰਬਰ, 32 ਨੰਬਰ, 15 ਨੰਬਰ, 18 ਨੰਬਰ, ਪੰਜ ਵਾਰਡ ਨੇ ਜਿਨ੍ਹਾਂ ਦੇ ਵਿੱਚ ਸੀਵਰੇਜ ਆਲਰੇਡੀ ਪੈ ਚੁੱਕਿਆ। ਔਰ ਆਹ ਜਿਹੜੀ ਰੇਲਵੇ ਲਾਈਨ ਆ, ਇਹਦੇ ਤੋਂ ਖੱਬੇ ਬੰਨੇ ਜਿੰਨਾ ਇਲਾਕਾ, ਸਾਰਿਆਂ 'ਚ ਸੀਵਰੇਜ ਪਹਿਲਾਂ ਅਸੀਂ 17-18 'ਚ ਪਾ ਚੁੱਕੇ ਹਾਂ। ਕੋਈ ਜਗ੍ਹਾ ਇਦਾਂ ਦੀ ਬਚੀ ਨਹੀਂ, ਕੋਈ ਨਜਾਇਜ਼ ਕਲੋਨੀ ਰਹਿ ਗਈ ਹੋਵੇ, ਉਹਦੀ ਮੈਂ ਸਹੁੰ ਨਹੀਂ ਖਾਂਦਾ। ਸਾਰੇ ਇਲਾਕੇ ਸੀਵਰੇਜ ਸੀ, ਬਟ ਉਹਦਾ ਬੋਟਲਨੈਕ ਕੀ ਸੀ ਕਿ ਇਹ ਰੇਲਵੇ ਕ੍ਰੋਸਿੰਗ ਤੋਂ ਪਾਰ ਸਾਡੀ ਮੇਨ ਲਾਈਨ ਜਿਹੜੀ ਜਾਂਦੀ ਆ ਸੀਵੇਜ ਪਲਾਂਟ ਨੂੰ, ਉਹਦੇ ਨਾਲ ਇਹ ਇਲਾਕਾ ਕਨੈਕਟਡ ਨਹੀਂ ਸੀ। ਇਹਨੂੰ ਅਸੀਂ ਉੱਪਰ ਦੀ ਵੀ ਕੋਸ਼ਿਸ਼ ਕੀਤੀ ਪਾਉਣ ਦੀ ਕਿ ਰੇਲਵੇ ਤੋਂ ਇੱਕ ਕਨੈਕਸ਼ਨ ਸੀ, ਲੇਕਿਨ ਨਾਕਾਮਯਾਬ ਰਹੇ। 5 ਸਾਲ ਲਗਾਤਾਰ ਆਪਣੇ ਰਾਜ ਦੇ ਵਿੱਚ ਫਾਲੋ ਅਪ ਕੀਤਾ, ਲੇਕਿਨ ਸਰਕਾਰ ਬੀਜੇਪੀ ਦੀ ਸੀ, ਲੇਕਿਨ ਕਿਸੇ ਨੂੰ ਦੋਸ਼ ਨਹੀਂ, ਰੇਲਵੇ ਦੇ ਕੰਮ ਹੌਲੀ ਹੌਲੀ ਹੁੰਦੇ ਆ। ਅਸੀਂ ਫਾਲੋ ਅਪ ਕਰਦੇ ਰਹੇ। ਪਾਲਾ ਜੀ ਦਾ ਵਾਰਡ, ਤਰਸੇਮ ਲਾਲ ਜੀ, ਸਾਡੇ ਬੱਬਾ ਜੀ, ਪਾਲਾ ਜੀ, ਰਾਹੁਲ ਜੀ, ਨਵਜੋਤ ਜੀ, ਇਹਨਾਂ ਦੇ ਵਾਰਡ, ਇਹ ਸਾਰੀ ਲੋਕ ਬੜੇ ਪਰੇਸ਼ਾਨ ਸੀਗੇ ਤੇ ਅਖਬਾਰਾਂ 'ਚ ਵੀ ਬੜਾ ਕੁਝ ਲੱਗਦਾ ਰਿਹਾ। ਔਰ ਇਹ ਕੰਮ ਹੁੰਦਾ ਐਡਮਿਨਿਸਟ੍ਰੇਸ਼ਨ ਦਾ। ਐਡਮਿਨਿਸਟ੍ਰੇਸ਼ਨ ਉਹਦੀ ਗੱਲ ਸੁਣਦੀ ਹੈ ਜਿਹਦਾ ਰਾਜ ਹੋਵੇ। ਔਰ ਮੈਂ ਆਪਣੇ ਭਰਾ ਬੜੇ ਕ੍ਰਿਟੀਸਾਈਜ਼ ਕਰ ਰਹੇ ਸੀਗੇ ਕਿ ਭਾਈ ਜਿਹੜਾ ਮੇਲਾ ਕਰਾ ਲਿਆ, ਆਹ ਗੰਦ ਵੇਖੋ, ਗੰਦ। ਰਾਣੇ ਨੇ ਤਾਂ, ਗਾਣੇ ਦੇ, ਇਹਦੇ ਤਾਂ ਬਿਲਕੁਲ ਦਿਮਾਗ ਸੀਗਾ ਕਿ ਮੇਰੇ ਲੋਕ ਪੀੜਾ 'ਚ ਆ।
ਲਗਾਤਾਰ ਇਹਨੂੰ ਫੋਲੋ ਅਪ ਕਰਦੇ ਰਹੇ ਹਾਂ। ਅੱਜ ਉਹ ਦਿਨ ਆ ਗਿਆ ਕਿ ਜਿਹੜਾ ਰੇਲਵੇ ਲਾਈਨ ਦੇ ਥੱਲੇ ਔਜਲਾ ਫਾਟਕ ਤੋਂ 15 ਫੁੱਟ ਜਿੱਥੇ ਖੜੋ ਤੋਂ ਡੂੰਘਾ, ਉੱਪਰ ਰੇਲ ਆ, ਥੱਲੇ ਜੀ ਸੀਵਰੇਜ ਆ ਤੇ ਪਰਲੇ ਬੰਨੇ ਸੀਵਰੇਜ ਨਾਲ ਜਾ ਕੇ ਕਨੈਕਟ ਹੋ ਜਾਣਾ। ਇਹਦੇ ਪੈਸੇ ਅਸੀਂ 2017 ਚ 3 ਕਰੋੜ ਕੁਛ ਰੁਪਈਆ ਚਾਹੇ ਸੀਵਰੇਜ ਦਾ ਸੀਗਾ, 1 ਕਰੋੜ 18 ਲੱਖ ਰੁਪਈਆ ਦੇ ਥੱਲੇ ਦੀ ਪਾਉਣ ਦਾ ਜਿਹੜਾ, ਇਹ ਕੁੱਲ ਮਿਲਾ ਕੇ ਰੇਲਵੇ ਦੇ ਥੱਲੇ ਦੀ 3 ਕਰੋੜ ਰੁਪਈਆ ਉਸ ਵੇਲੇ ਸੀਗਾ ਤੇ ਇਹ ਵਿੱਚ ਉਦੋਂ ਦਾ ਪਾਇਆ, ਹੋ ਨਹੀਂ ਪਾਇਆ। ਅੱਜ ਖੁਸ਼ੀ ਆ ਕਿ ਮੇਰੇ ਲੋਕ ਜਿਹੜੇ ਗੰਦਗੀ 'ਚ ਰਹਿ ਰਹੇ ਨੇ, ਉਹਨਾਂ ਨੂੰ ਰਾਹਤ ਮਿਲ ਸਕੇ। ਔਰ ਵੀਰੋ ਮੇਰਿਓ, ਕੱਲ੍ਹ ਅਖਬਾਰ ਦੇ ਵਿੱਚ ਤੁਸੀਂ ਛਾਪਿਆ ਕਿ ਕਮਿਸ਼ਨਰ ਸਾਹਿਬਾ ਜਿਹੜੇ ਪਿਛਲੇ 4 ਸਾਲ ਤੋਂ Kapurthala ਦੇ ਤੈਨਾਤ ਨੇ ਬਤੌਰ ਕਮਿਸ਼ਨਰ, ਉਹਨਾਂ ਦਾ ਬਿਆਨ ਹੈ ਕਿ ਵੀ ਅਸੀਂ ਮੀਟਿੰਗ 'ਚ ਪਾਇਆ, ਕਰਾਂਗੇ, ਦੇਖਾਂਗੇ। ਯਾਰੋ, ਜੇ ਇਸ ਅਫਸਰ ਨੂੰ ਇਹ ਨਹੀਂ ਪਤਾ, ਜੇ ਇਸ ਅਫਸਰ ਨੂੰ ਇਹ ਨਹੀਂ ਪਤਾ ਕਿ ਫਾਈਲ ਕਲੀਅਰ ਹੋ ਕੇ ਆਈ ਆ ਔਰ ਰਾਣਾ ਉਦਘਾਟਨ ਕਰ ਰਿਹਾ, ਤੇ ਕਾਹਦੀ ਕਮਿਸ਼ਨਰ ਹੈ ਤੇ ਕਾਹਦਾ ਰਾਜ ਆ ਯਾਰ? ਇਹ ਜਿੰਨਾ ਸ਼ਹਿਰ 'ਚ ਗੰਦਗੀ ਆ, ਚਾਹੇ ਉਹ ਕੂੜੇ ਦੀ ਹੋਵੇ, ਡੋਰ ਟੂ ਡੋਰ ਕਲੈਕਸ਼ਨ ਦੀ ਹੋਵੇ, ਚਾਹੇ ਡੰਪ ਸਟੇਸ਼ਨਾਂ ਦੀ ਹੋਵੇ। ਡੰਪ ਸਟੇਸ਼ਨਾਂ ਤੋਂ ਤਾਂ ਮੈਂ ਚੱਕ ਰਿਹਾ, ਲੇਕਿਨ ਸ਼ਹਿਰ ਦੇ ਅੰਦਰੋਂ ਕਿਹਨੇ ਚੱਕਣਾ? ਕੀ ਅਪ ਟੂ ਡੇਟ ਆ? ਤੁਹਾਡੇ ਮਹੱਲਿਆਂ 'ਚ ਕੋਈ ਚੱਕਣ ਆਉਂਦਾ? ਇਹ ਬਈ ਗੱਲ ਸੁਣੋ, ਮੇਅਰ ਜ਼ਰੂਰ ਮੇਰਾ, ਕਾਰਪੋਰੇਸ਼ਨ 'ਚ ਤੁਸੀਂ ਮੇਰੇ ਐਮਸੀਏ ਨੂੰ ਜਿਤਾਇਆ, ਉਹ ਮੇਰੇ ਜ਼ਰੂਰ ਹੈ, ਲੇਕਿਨ ਜਿਹੜੀ ਮੇਅਰ ਹੁੰਦੀ ਹੈ ਨਾ, ਉਹਦੇ ਕੋਲ ਕਲਮ ਹੁੰਦੀ ਆ, ਉਹਦੇ ਕੋਲ ਪਾਵਰ ਹੁੰਦੀ ਆ ਔਰ ਉਹਨੂੰ ਮਿਹਨਤ ਕਰਨੀ ਚਾਹੀਦੀ ਹੈ, ਜਿਹੜਾ ਉਹ ਕਰ ਨਹੀਂ ਰਹੀ। ਕਮਿਸ਼ਨਰ, ਸੌਰੀ, ਸੌਰੀ, ਇਹਨਾਂ ਡਿਲੀਟ ਕਰਕੇ ਫਿਰ ਕਰ ਲਿਓ, ਲੇਕਿਨ ਚਲੋ ਕੋਈ ਗੱਲ ਨਹੀਂ, ਹੋ ਜਾਂਦੀ ਗਲਤੀ। ਕਮਿਸ਼ਨਰ ਦਾ ਕੰਮ ਹੈ ਇਹ। ਕਮਿਸ਼ਨਰ 4 ਸਾਲ ਤੋਂ ਸੁੱਤੀ ਹੈ ਔਰ ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਆ, ਉਹ ਰਾਣੇ ਨੂੰ ਦੋਸ਼ ਦਿੰਦੀ ਆ। ਭਾਈ, ਪਹਿਲਾਂ ਆਪਣੀ ਕਰੈਕਸ਼ਨ ਕਰੋ। ਤੁਸੀਂ ਇਹ ਵੇਖੋ, ਮੇਅਰ ਦਾ ਕੰਮ ਡੇ ਟੂ ਡੇ ਵਰਕਿੰਗ 'ਚ ਇੰਟਰਫੇਅਰ ਨਹੀਂ ਕਰ ਸਕਦੀ ਮੇਅਰ। ਮੇਅਰ ਕਿਸੇ ਦਾ ਤਬਾਦਲਾ ਨਹੀਂ ਕਰ ਸਕਦੀ। ਮੇਅਰ ਕਿਸੇ ਨੂੰ ਚੈੱਕ ਨਹੀਂ ਕੱਟ ਕੇ ਦੇ ਸਕਦੀ। ਜੇ ਅੱਜ ਲਾਈਟਾਂ ਦਾ ਵੀ ਬੁਰਾ ਹਾਲ ਹੈ ਤਾਂ ਉਹ ਵੀ ਸਾਡੀ ਕਮਿਸ਼ਨਰ ਜ਼ਿੰਮੇਵਾਰ ਹੈ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਫੇਲ ਆ। ਔਰ ਜਿਹੜੇ ਮੇਰੇ ਵੀਰ ਬਹੁਤ ਡੀਂਗਾਂ ਮਾਰਦੇ ਆ ਨਾ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜੇ ਤਕਲੀਫ ਹੈ ਤੁਹਾਨੂੰ, ਜਨਤਾ ਲਈ ਤੁਸੀਂ ਖੜਾ ਹੋਣਾ ਚਾਹੁੰਦੇ ਹੋ ਤੇ ਕਮਿਸ਼ਨਰ ਨੂੰ ਘੇਰੋ। ਅਸੀਂ ਤਾਂ ਰੋਜ਼ ਘੇਰਦੇ ਹਾਂ, ਅਸੀਂ ਤਾਂ ਰੋਜ਼ ਲੜਦੇ ਹਾਂ ਉਹਦੇ ਨਾਲ।
ਭਾਜੀ, ਬਹੁਤ ਵਧੀਆ, ਅਗਰ ਇਹ ਕੰਮ ਹੋ ਜਾਂਦਾ ਤਾਂ ਸਾਡੇ ਲਈ ਬਹੁਤ ਬੈਸਟ ਆ, ਕਿਉਂਕਿ ਸਾਡੇ ਇੱਥੇ ਸੀਵਰੇਜ ਹਮੇਸ਼ਾ ਜਾਮ ਹੀ ਰਹਿੰਦੀ ਆ। ਔਰ ਇਸ ਵਾਰੀ ਅਗਰ ਚਲੋ ਹੋ ਰਿਹਾ ਤਾਂ ਮੋਸਟ welcome ਆ।
ਨਹੀਂ, ਰਾਣਾ ਜੀ ਤਾਂ ਕਹਿੰਦੇ ਉਦਘਾਟਨ ਕਰ ਦਿੱਤਾ ਇਸ ਚੀਜ਼ ਦਾ।
ਰਾਣਾ ਜੀ ਨੇ ਜੋ ਸਾਡੇ ਮਹੱਲੇ ਲਈ ਕੀਤਾ ਵਾ, ਉਹ ਹੋਰ ਕੋਈ ਕਰ ਨਹੀਂ ਸਕਦਾ।
ਸਾਨੂੰ ਜਿੱਥੇ ਵੀ ਜ਼ਰੂਰਤ ਹੋਈ ਆ, ਉਹ ਸਾਡੇ ਨਾਲ ਖੜੇ ਹੋਏ ਆ। ਇਹ ਆ ਕਿ ਇਸ ਵਾਰੀ ਅਸੀਂ ਪਹੁੰਚ ਨਹੀਂ ਪਾਈ ਜਾਂ ਅਸੀਂ ਲੇਟ ਹੋ ਗਏ ਆ, ਉਹ ਅਲੱਗ ਗੱਲ ਆ। ਬਾਕੀ ਜੋ ਸਾਡੇ ਮੁਹੱਲੇ 'ਚ ਕੰਮ ਹੋਏ ਆ ਸੀਵਰੇਜ ਦਾ ਜਾਂ ਵਾਟਰ ਸਪਲਾਈ ਦਾ, ਉਹ ਰਾਣਾ ਜੀ ਦੀ ਹਾਜ਼ਰੀ ਦੇ ਵਿੱਚ ਹੀ ਹੋਏ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.